ਸਾਰੇ ਹੀ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੇ ਪਿੰਡ ਸੇਖੂਪੁਰ ਖਡਾਲ ਵਿਖੇ ਸ਼ਹੀਦ ਬਾਬਾ ਜੋਰਾਵਰ ਸਿੰਘ ਅਤੇ ਸ਼ਹੀਦ ਬਾਬਾ ਫਤਿਹ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਸੀਂ ਹਰ ਸਾਲ ਲੰਗਰ ਲਗਾਉਂਦੇ ਹਾਂ। ਪਿੰਡ ਸੇਖੂਪੁਰ ਖਡਾਲ ਵਿਖੇ ਚੌਥਾ ਲੰਗਰ ਅੱਜ ਲਗਾਇਆ ਜਾ ਰਿਹਾ ਹੈ। ਇਹ ਸਾਰੇ ਹੀ ਮੁੰਡੇ ਸਾਡੇ ਨਾਲ ਸਹਿਯੋਗ ਕਰਦੇ ਨੇ ਜਿਹੜੇ ਖੜੇ ਨੇ ਇਹ। ਤੇ ਇਸ ਨਾਲ ਪਤਾ ਕੀ ਸੇਧ ਮਿਲਦੀ ਹੈ? ਇੱਕ ਤਾਂ ਸਰੀਰ ਦੇ ਵਿੱਚ ਆਪਣੇ ਵਿੱਚ ਜਜ਼ਬਾ ਬਣਿਆ ਰਹਿੰਦਾ ਹੈ ਵੀ ਜੋ ਆਪਣੇ ਵਾਸਤੇ ਇੰਨੀ ਵੱਡੀਆਂ ਕੁਰਬਾਨੀਆਂ ਕਰਕੇ ਗਏ ਨੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਜੀ, ਹਿੰਦੂ ਧਰਮ ਵਾਸਤੇ ਆਪਦੀ ਜਿੰਦ ਵਾਰ ਗਏ। ਇਹਨਾਂ ਦੇ ਆਪਾਂ ਨੂੰ ਚਿੰਨ੍ਹਾਂ ਦੇ ਉੱਪਰ ਚੱਲਣ ਦੀ ਬਹੁਤ ਜ਼ਰੂਰਤ ਹੈ ਪੰਜਾਬ ਦੇ ਵਿੱਚ ਖਾਸ ਕਰਕੇ। ਆ ਸਾਰੇ ਮੁੰਡੇ, ਇਹਨਾਂ ਦੇ ਵਿੱਚੋਂ ਕੋਈ ਵੀ ਬ- ਬੱਚਾ ਨਸ਼ਾ ਨਹੀਂ ਕਰਦਾ, ਸਾਰੇ ਨਸ਼ੇ ਦੇ ਰਹਿਤ ਨੇ। ਇਹਦੇ ਨਾਲ ਇਹੀ ਸੁਨੇਹਾ ਜਾਂਦਾ ਹੈ ਵੀ ਜੇ ਇੱਧਰ ਜੁੜੋਗੇ ਤੁਸੀਂ, ਆਪਦੇ ਬੱਚਿਆਂ ਨੂੰ ਜੋੜ ਕੇ ਰੱਖੋਗੇ ਤਾਂ ਇਹ ਨਸ਼ੇ ਤੋਂ ਰਹਿਤ ਰਹਿਣਗੇ, ਵਧੀਆ ਇਹਨਾਂ ਨੂੰ ਸੰਸਕਾਰ ਮਿਲਦੇ ਨੇ। ਸੋ ਸਾਡੀ ਬੇਨਤੀ ਹੈ ਸਾਰੇ ਪੰਜਾਬ ਵਾਸੀਆਂ ਨੂੰ ਵੀ ਇੱਧਰ ਗੁਰੂਆਂ ਵਾਲੇ ਪਾਸੇ ਜੁੜੋ, ਗੁਰਬਾਣੀ ਸੁਣੋ, ਗੁਰਬਾਣੀ ਪੜ੍ਹੋ, ਗੁਰਬਾਣੀ ਦਾ ਜਾਪ ਕਰੋ। ਇਹ ਸ਼ਹੀਦਾਂ ਨੂੰ ਹਰ ਟਾਈਮ ਯਾਦ ਰੱਖੋ। ਇਹ ਨਹੀਂ ਹੈਗਾ ਵੀ ਆਪਾਂ ਤਿੰਨ ਦਿਨ ਲਾ ਕੇ ਲੰਗਰ, ਉਦੋਂ ਬਾਅਦ ਇਹਨਾਂ ਦਾ ਨਾਮ ਹੀ ਨਾ ਲਈਏ। ਹਰ ਵਕਤ ਇਹਨਾਂ ਦਾ ਧਿਆਨ ਹੋਣਾ ਚਾਹੀਦਾ ਹੈ। ਇੱਥੇ ਸਾਡੇ ਨਾਲ ਕਲੱਬ ਦੇ ਪ੍ਰਧਾਨ ਨੇ ਜਗਸੀਰ ਸਿੰਘ ਜੀ, ਇਹ ਕੁਝ ਬੋਲਣਗੇ, ਜਗਸੀਰ ਸ਼ਰਮਾ। ਹਾਂਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਨਮਸਕਾਰ ਜਿਹੜੇ ਸਾਡੇ ਪੇਜ ਨੂੰ ਦੇਖ ਰਹੇ ਨੇ। ਅਸੀਂ ਚੌਥੇ ਸਾਲ ਹੋ ਗਿਆ ਸਾਨੂੰ ਲੰਗਰ ਲਾਉਂਦਿਆਂ ਨੂੰ। ਐਤਕੀ ਸ਼ਹੀਦਾਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਦੀ ਯਾਦ ਵਿੱਚ ਅਸੀਂ ਲੰਗਰ ਲਗਾ ਰਹੇ ਹਾਂ ਹਰ ਸਾਲ। ਪਿੰਡ ਸੇਖੂਪੁਰ ਖਡਾਲ ਤੋਂ ਇੱਕ ਸਾਡਾ ਪਿੰਡ ਦਾ ਲੰਗਰ ਫਤਿਹਗੜ੍ਹ ਸਾਹਿਬ ਵੀ ਚੱਲ ਰਿਹਾ ਹੈ। ਪਿੰਡ ਵਾਲੇ ਬਹੁਤ ਸਹਿਯੋਗ ਦਿੰਦੇ ਨੇ। ਦੋਨੇ ਜਗ੍ਹਾ ਬਹੁਤ ਜ਼ਿਆਦਾ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਮਾਤਾ ਭੈਣਾਂ ਆ ਬੱਚੇ ਸਾਰੇ ਨਾਲ ਜੁੜ ਕੇ ਲੰਗਰ ਦੀ ਸਹਾਇਤਾ ਕਰਦੇ ਨੇ ਤੇ ਕਾਫੀ ਦਿਨਾਂ ਤੋਂ ਹੀ ਨਾਲ ਤੁਰੇ ਨੇ ਜਿਹੜੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਅਸ਼ੋਕ ਜੀ ਦੱਸਣਗੇ।
ਇਹ ਸਾਨੂੰ ਨਾ ਅੱਜ ਪੰਦਰਾਂ ਪੰਦਰਾਂ ਦਿਨ ਹੋ ਗਏ ਹੁਣ ਇਸ ਕੰਮ ਤੇ ਲੱਗਿਆਂ ਨੂੰ। ਪੰਦਰਾਂ ਦਿਨਾਂ ਦੇ ਵਿੱਚ ਅਸੀਂ ਜੋ ਵੀ ਰਾਸ਼ਨ ਪਾਣੀ ਇਕੱਠਾ ਕੀਤਾ, ਅਸੀਂ ਇੱਥੇ ਤਿੰਨ ਦਿਨ ਲੰਗਰ ਚਲਾਵਾਂਗੇ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਦੇਖੋ, ਆਪਣੇ ਵਾਸਤੇ ਕਿੱਡੀ ਕੁਰਬਾਨੀ ਕਰਕੇ ਗਏ ਨੇ ਗੁਰੂ, ਆਪਾਂ ਇਹਨਾਂ ਨੂੰ ਹਰ ਟਾਈਮ ਯਾਦ ਰੱਖੀਏ। ਇੱਥੇ ਕੀ ਆ, ਆਪਣੇ ਪੰਜਾਬ ਦੇ ਵਿੱਚ ਆ ਹੁਣ ਤਿੰਨ ਦਿਨ ਪੂਰਾ ਚੱਲੂਗਾ ਕੰਮ, ਟਰੈਕਟਰ ਭਰ ਭਰ ਕੇ ਜਾਣਗੇ, ਪਰ ਇਹਨਾਂ ਦੇ ਪਦ ਚਿੰਨ੍ਹਾਂ ਦੇ ਕੋਈ ਚੱਲਦਾ ਨਹੀਂ ਹੈਗਾ। ਇੱਥੇ ਪਿੰਡਾਂ ਦੇ ਵਿੱਚ ਤੁਸੀਂ ਨਸ਼ਾ ਦੇਖ ਲਓ, ਜਰਦਾ ਬੀੜੀ ਆਮ ਸ਼ਰੇਆਮ ਚੱਲਦਾ ਹੈ ਪਿੰਡਾਂ ਦੇ ਵਿੱਚ। ਵੀ ਆਪਾਂ ਉੱਥੇ ਲੈਣ ਕੀ ਜਾਂਦੇ ਆ? ਫਤਿਹਗੜ੍ਹ ਜਾਂਦੇ ਹਾਂ ਆਪਾਂ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਉੱਥੇ ਆਪਾਂ।